ਤਹਿਸੀਲ ਦਾ ਡੱਬਰ ਪਿੰਡ ਆ ਜੀ। ਇੱਥੇ ਲਾਗੇ ਜਿਸ ਤਰ੍ਹਾਂ ਕਿ ਸਾਰੰਗਦੇਵ, ਜਾਫਰਕੋਟ, ਇਹ ਸਾਰੇ ਪੁੰਗੇ, ਇਹ ਪਿੰਡ ਪੈਂਦੇ ਨੇ ਤੇ ਇਹ ਸਾਰੰਗਦੇਵ ਤੇ ਇੱਕ ਮਤਲਬ ਕਿ ਡੱਬਰ ਪਿੰਡ ਹੈ। ਅਜਨਾਲੇ ਇੱਥੋਂ ਸਿਰਫ 100 ਕਦਮ ਤੇ ਜਿਹੜੀ ਆ ਉਹ ਸੱਕੀ ਨਾਲਾ ਹੈ, ਜਿਹਨੂੰ ਅਜਨਾਲਾ ਸੱਕੀ ਨਾਲਾ ਦੇ ਨਾਂ ਨਾਲ ਬਹੁਤ ਮਸ਼ਹੂਰ ਨਾਲਾ। ਉਹ 90 ਤੋਂ ਲੈ ਕੇ ਅੱਜ ਤੱਕ ਮੈਂ ਖਲਾਈ ਹੁੰਦੀ ਨਹੀਂ ਵੇਖੀ, ਕਿਉਂਕਿ ਮੈਂ ਇੱਥੇ ਜ਼ਮੀਨ ਲਈ ਆ 1990 ਚ ਆ ਕੇ। 1990 ਤੋਂ ਮੈਂ ਕਦੇ ਵੀ ਇਸ ਸੱਕੀ ਨਾਲੇ ਦੀ ਖਲਾਈ ਨਹੀਂ ਵੇਖੀ। ਜੇ ਇਸ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਤੇ ਆਹ ਜਿਹੜੀ ਤਬਾਹੀ ਐਤਕੀ ਅਜਨਾਲਾ, ਲੋਪੋਕੇ ਤੇ ਰਮਦਾਸ ਦੀ ਜਿਹੜੀ ਹੋਈ ਆ, ਇਹ ਨਹੀਂ ਸੀ ਹੋਣੀ। ਹੁਣ ਤੁਸੀਂ ਵੇਖੋ ਕਿ ਇਹ ਪਾਣੀ ਜਿਹੜਾ ਕਿੰਨਾ ਜਾ ਰਿਹਾ।
15, 20 ਦਿਨ ਹੋ ਗਏ ਅੱਜ, ਫੇਰ ਪਾਣੀ ਆਉਂਦਾ ਹੀ ਆ।
ਹਾਂਜੀ, ਹਾਂਜੀ।
ਔਰ ਜਿੰਨਾ ਪਾਣੀ ਇੱਥੋਂ ਜਾ ਰਿਹਾ ਹੈ, ਇੰਨਾ ਪਾਣੀ ਸੱਕੀ ਨਾਲੇ 'ਚ ਨਹੀਂ ਜਾ ਰਿਹਾ। ਇਹ ਇੱਕ ਛੋਟੀ ਜਿਹੀ ਪੁਲੀ ਹੈ ਤੇ ਇਸ ਪੁਲੀ ਤੋਂ ਵੇਖੋ ਵੀ ਕਿੰਨੀ ਸਪੀਡ 'ਚ ਪਾਣੀ ਜਾ ਰਿਹਾ। ਹੁਣ ਜੇ ਸੱਕੀ ਨਾਲੇ ਦੀ ਖਲਾਈ ਹੁੰਦੀ, ਇੱਕ ਸੱਕੀ ਨਾਲਾ ਜਿਹੜਾ ਉਹਦੀ ਜਿਹੜੀ ਚੌੜਾਈ ਆ ਉਹ ਕਰੀਬ 190 ਫੁੱਟ ਹੈ। ਹੁਣ 190 ਫੁੱਟ ਦੀ ਖਲਾਈ ਕੀਤੀ ਹੁੰਦੀ ਤੇ ਫਿਰ ਉਹਦੇ ਵਿੱਚੋਂ ਪਾਣੀ ਜਿਹੜਾ ਸੀ, ਆਹ ਫਸਲਾਂ ਜਿਹੜੀਆਂ ਤਬਾਹ ਹੋਈਆਂ ਨੇ। ਹੁਣ ਤੁਸੀਂ ਵੇਖ ਰਹੇ ਹੋ ਕਿ ਪਾਣੀ ਦਾ ਰੰਗ ਬਦਲ ਚੁੱਕਾ ਹੈ ਔਰ ਇਸ ਟਾਈਮ ਤੇ ਇੱਥੇ ਖਲੋਤਾ ਨਹੀਂ ਜਾ ਰਿਹਾ, ਬਦਬੂ ਆ ਰਹੀ ਆ। ਹੁਣ ਆਹ ਜਿਹੜੇ ਪਿੰਡ ਨੇ, ਜਿਹੜੇ ਡੇਰੇ ਨੇ, ਇਹਨਾਂ ਲੋਕਾਂ ਦੇ ਜਿਹੜੀਆਂ ਨੇ ਇਹ ਹੁਣ ਝੋਨੇ ਦੀ ਫਸਲ ਪੱਕੀ ਹੋਈ, ਜਿਹੜੀ ਉਹ ਪੱਕੀ ਫਸਲ ਝੋਨੇ ਦੀ ਆ, ਉਹਦਾ ਜਿਹੜਾ ਹੁਣ ਮੁਸ਼ਕ ਆ ਰਿਹਾ, ਮੁਸ਼ਕ ਮਾਰਨਾ ਸ਼ੁਰੂ ਕਰਤਾ ਉਹਨੇ, ਜਿਸ ਕਰਕੇ ਬਹੁਤ ਵੱਡੀ ਬਰਬਾਦੀ ਜਿਹੜੀ ਆ ਇਹ ਹੋਈ ਆ।